ਛੋਟੇ ਹੁੰਦੇ ਸੀ ਜਾਂ TV 'ਤੇ ਫਿਲਮਾਂ ਦੇਖਦੇ ਜਾਂ ਜਦੋਂ ਮੇਰਾ ਸ਼ੋਅਰੂਮ ਸੀਗਾ ਵੀ ਯਾਰ ਆਹ ਐਕਟਿੰਗ, ਆਹ actor ਵੀ ਐਂ ਬਣਨਾ ਸੀਗਾ, ਪਰ ਰਹਿ ਗਏ ਵੀ ਦੁਕਾਨ ਸ਼ੋਅਰੂਮ ਤੋਂ ਹੀ ਬੈਠੇ ਰਹਿ ਗਏ ਯਾਰ। ਉਹ 2-3 ਮਹੀਨੇ ਫਿਰ ਜਿਹੜੇ ਜਿੰਨਾ ਚਿਰ ਸ਼ੂਟ ਚੱਲਿਆ ਜਾਂ ਤਿਆਰੀ ਚੱਲਦੀ ਸੀ ਜਾਂ ਬਾਈ ਲਿਖੀ ਜਾਂਦੇ ਸੀ, ਵੈਸੇ ਹੀ ਮਨ 'ਚ ਸੀਗਾ ਵੀ ਯਾਰ ਜੇ ਪੱਗ ਬੰਨ੍ਹਣੀ ਆ ਤਾਂ ਦਾੜ੍ਹੀ ਦੂੜੀ ਜਾਂ ਵਾਲ ਨਾ ਕੁਛ ਕਟਾਇਆ ਜਾਵੇ। 18 ਮਿੰਟਾਂ ਦੀ ਸੀ ਉਹ ਵਾਰਨਿੰਗ ਜਿਹੜੀ YouTube 'ਤੇ ਆਈ ਸੀ, ਉਹਨੇ ਚੇਂਜ ਕਰਤਾ। ਹੁੰਦੀਆਂ ਸਾਰੀਆਂ ਚੀਜ਼ਾਂ ਹੀ ਆ, ਮੰਨ ਲਓ ਤਾਂ ਰੱਬ ਹੈਗਾ, ਨਹੀਂ ਮੰਨਦੇ ਤਾਂ ਰੱਬ ਹੈ ਨਹੀਂ, ਪਰ ਵੀ ਮੈਂ ਮੰਨਣ ਵਾਲਾ ਬੰਦਾ, ਜਿੰਨਾ ਕੁਛ ਮਿਲਦਾ ਕਰਦਾ ਹੈ ਤਾਂ ਫਿਰ ਵਾਹਿਗੁਰੂ ਤਾਂ ਹੈ ਨਾ। ਇੱਧਰ ਮਨ 'ਚ ਮੇਰੇ ਬੜਾ ਹੁੰਦਾ ਸੀ ਵੀ ਯਾਰ ਹਜ਼ੂਰ ਸਾਹਿਬ ਜਦੋਂ ਸੁੱਖਿਆ ਸੀ ਉਹ ਉਦੋਂ ਕਹਿੰਦੇ ਕੰਮ ਤੋਂ ਵਿਹਲ ਨਹੀਂ ਮਿਲੀ, ਵਾਹਿਗੁਰੂ ਨੇ ਕੰਨ 'ਤੇ ਲਫੇੜਾ ਮਾਰ ਕੇ ਲੈ ਕੇ ਗਏ ਆ ਵੀ ਚੱਲ ਕਰਾਂ। ਬਾਈ ਤਾਂ ਬਹੁਤ ਟਾਈਮ ਦੇ ਮੈਨੂੰ ਕਹਿੰਦੇ ਹੁੰਦੇ ਸੀ ਵੀ ਯਾਰ ਕੁਛ ਕਰਨਾ, ਕੁਛ ਲੈ ਕੇ ਤੈਨੂੰ ਕਰੀਏ ਕੁਛ ਯਾਰ, ਪਤਾ ਨਹੀਂ ਕਿਉਂ ਕਹਿੰਦੇ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਵੈਸੇ ਤੈਨੂੰ ਜਦੋਂ ਮਿਲਦਾ ਉਦੋਂ ਮੈਨੂੰ ਐਂ ਲੱਗਦਾ ਹੁੰਦਾ ਯਾਰ ਵੀ ਬੰਦੇ 'ਚ ਗੱਲ ਤਾਂ ਹੈਗੀ ਆ, ਵੀ ਉਹ ਬਾਹਰ ਨਹੀਂ ਆਉਂਦੀ ਪਈ। ਫਿਰ ਉਹ ਵਾਰਨਿੰਗ ਦੇ ਨਾਲ ਬਾਹਰ ਕੱਢਤੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ। ਤੇ ਜਲਦ ਫਿਲਮ ਜੋ ਹੈ ਅਰਦਾਸ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ। ਸੋ ਫਿਲਮ ਦੇ ਵਿੱਚ ਸਭ ਨੇ ਬਹੁਤ ਸੋਹਣਾ ਕੰਮ ਕੀਤਾ ਹੈ ਤੇ ਪ੍ਰਿੰਸ ਕਮਲਜੀਤ ਜੀ ਵਰਸਟਾਈਲ actor ਮੇਰੇ ਨਾਲ ਹੈਗੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਿੰਸ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋ ਪਹਿਲਾਂ ਤਾਂ ਮੁਬਾਰਕਾਂ, ਬਹੁਤ ਸੋਹਣੀ ਫਿਲਮ ਹੈ ਜਿਹਦਾ ਤੁਸੀਂ ਹਿੱਸਾ ਬਣੇ ਹੋ। ਸੋ ਕੀ ਕਹਿਣਾ ਚਾਹੁੰਦੇ ਹੋ ਅਰਦਾਸ ਫਿਲਮ ਬਾਰੇ, ਕਿਉਂਕਿ 13 ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਹੈ, ਬਹੁਤ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ?
ਦੇਖੋ, ਅਰਦਾਸ ਜਿਹੜੀ ਪਹਿਲੀ ਆਈ ਸੀਗੀ ਉਹਦੇ 'ਚ ਸੀਗਾ ਮੈਂ, ਅਤੇ ਜਿਹੜੀ ਦੂਜੀ ਸੀ ਉਹ ਫਿਰ ਬਾਹਰ ਸ਼ੂਟ ਹੋਈ ਸੀ, ਉਹਦੇ 'ਚ ਮੈਂ ਹੈ ਨਹੀਂ ਸੀਗਾ।
ਜੀ।
ਅਤੇ ਇਹਦਾ ਜਦੋਂ ਹੀ ਜਿੱਦਾਂ ਹੀ ਬਾਈ ਜੀ ਨੇ, ਗਿੱਪੀ ਬਾਈ ਜੀ ਨੇ ਪਲਾਨ ਸ਼ੁਰੂ ਕੀਤਾ, ਗੱਲ ਹੋਈ, ਚੱਲਿਆ, ਕਹਾਣੀ ਦੀ ਗੱਲ ਚੱਲੀ, ਅਤੇ ਮੈਨੂੰ ਕਹਿੰਦੇ ਵੀ ਅਸੀਂ ਆਫਿਸ ਹੀ ਬੈਠੇ ਸੀਗੇ, ਕਹਿੰਦੇ ਵੀ ਤੇਰੇ ਵਾਸਤੇ ਐਕਤੀ ਰੋਲ ਪੇਪਰ ਐਕਤੀ ਤੇਰਾ ਜ਼ਿਆਦਾ ਔਖਾ ਪਾਉਣਾ ਤੈਨੂੰ। ਮੈਂ ਕਿਹਾ ਅੱਛਾ ਜੀ ਠੀਕ ਹੈ, ਮੈਂ ਕਿਹਾ ਜੀ। ਫਿਰ ਮੈਨੂੰ ਉੱਥੇ ਬਾਈ ਨੇ ਸੁਣਾਇਆ ਵੀ ਤੇਰਾ ਕਰੈਕਟਰ ਇੱਦਾਂ ਦਾ। ਅਤੇ ਮੈਂ ਕਾਫੀ ਫਿਲਮਾਂ ਕੀਤੀਆਂ, ਕਈਆਂ 'ਚ ਛੋਟੇ ਛੋਟੇ ਵੀ ਕਰਦਾ ਰਿਹਾ, ਹੁਣ ਵੱਡੀਆਂ ਫਿਲਮਾਂ ਵੱਡੇ ਰੋਲ ਵੀ ਕੀਤੇ, ਅਤੇ ਪਰ ਇੱਦਾਂ ਦਾ ਕਰੈਕਟਰ ਮੈਂ ਨਹੀਂ ਪਹਿਲਾਂ ਨਹੀਂ ਕਦੇ ਕੀਤਾ।
ਜੀ।
ਔਰ ਇਹਦੇ 'ਚ ਜਿਵੇਂ ਮੈਂ ਹੁਣ ਪੱਗ ਬੰਨ੍ਹੀ ਹੋਈ ਹੈ ਅਤੇ ਇਹਦੇ 'ਚ ਵੀ ਮੇਰੇ ਪੱਗ ਹੀ ਬੰਨ੍ਹੀ ਹੋਈ ਫਿਲਮ ਦੇ ਵਿੱਚ ਵੀ। ਔਰ ਲਾਸਟ ਇੱਕ ਬਿਲਕੁਲ ਐਂਡ ਵਾਲਾ ਸੀਨ ਹੈ, ਉਹਦੇ 'ਚ ਇਹ ਹਜ਼ੂਰ ਸਾਹਿਬ ਦੀ ਯਾਤਰਾ 'ਤੇ ਹੈ ਫਿਲਮ, ਅਤੇ ਉਹ ਸੀਨ ਹੀ ਐਸਾ ਸੀਗਾ। ਅਤੇ ਉਹ 2-3 ਮਹੀਨੇ ਫਿਰ ਜਿਹੜੇ ਜਿੰਨਾ ਚਿਰ ਸ਼ੂਟ ਚੱਲਿਆ ਜਾਂ ਤਿਆਰੀ ਚੱਲਦੀ ਸੀ ਜਾਂ ਬਾਈ ਲਿਖੀ ਜਾਂਦੇ ਸੀ, ਵੈਸੇ ਹੀ ਮਨ 'ਚ ਸੀਗਾ ਵੀ ਯਾਰ ਜੇ ਪੱਗ ਬੰਨ੍ਹਣੀ ਆ ਤਾਂ ਵੀ ਦਾੜ੍ਹੀ ਦੂੜੀ ਜਾਂ ਵਾਲ ਨਾ ਕੁਛ ਕਟਾਇਆ ਜਾਵੇ।
ਓਕੇ।
ਜਦੋਂ ਆਪਾਂ ਵਾਲ ਕਟਾ ਲੈਂਦੇ ਹਾਂ ਜਾਂ ਉਵੇਂ ਕਰ ਲੈਂਦੇ ਤਾਂ ਪਿੱਛੋਂ ਬਾਹਰ ਨਿਕਲਦੇ ਰਹਿੰਦੇ ਆ ਅਤੇ ਵੀ ਉਹ ਫਿਰ ਬਣਦੀ ਨਹੀਂ।
ਹੂੰ ਹੂੰ
ਔਰ ਇਹ ਕਰੈਕਟਰ ਹੈਗਾ ਜਿਹਦਾ ਵੀ ਪੱਗ ਬੰਨ੍ਹਦਾ ਉੱਦਾਂ ਦਾ। ਅਤੇ ਉਹ 3-4 ਮਹੀਨੇ ਫਿਰ ਮੈਂ ਦਾੜ੍ਹੀ ਨੂੰ ਵੀ ਨਹੀਂ, ਕੈਂਚੀ ਵੀ ਨਹੀਂ ਲਵਾਈ ਅਤੇ ਵਾਲਾਂ ਵੂਲਾਂ ਨੂੰ ਵੀ ਨਹੀਂ ਲਵਾਈ। ਵੀ ਉਹ ਕਰੈਕਟਰ ਹੀ ਐਸਾ ਸੀ ਅਸਲ 'ਚ, ਇਹਦੇ 'ਚ ਕਰੈਕਟਰ 'ਚ ਹੀ ਐਸਾ ਸਕੂਨ ਹੈ ਵੀ ਮੱਲੋ ਜੋਰੀ ਉਹ ਕਰੈਕਟਰ 'ਚ ਢਲਣ ਦਾ, ਅਤੇ ਉਹ ਇੱਕ ਅਲੱਗ ਜ਼ੋਨ ਸੀਗਾ।
ਓਕੇ।
ਉਹ ਜਿੰਨਾ ਚਿਰ ਵੀ ਸਾਡਾ ਸ਼ੂਟ ਮਹੀਨਾ ਸਵਾ ਮਹੀਨਾ ਜਿੰਨਾ ਚਿਰ ਸ਼ੂਟ ਚੱਲਿਆ ਨਾ, ਅਤੇ ਉਹ ਆਪਦੇ ਨਾਲ ਹੀ ਲਈ ਫਿਰਦਾ ਰਿਹਾ।
ਓਕੇ। ਤੇ ਕਿਰਦਾਰ ਦੇ ਵਿੱਚ ਇੱਕ ਕੈਰੈਕਟਰ ਦੇ ਵਿੱਚ ਵੜ ਕੇ ਕੰਮ ਕਰਨਾ ਔਰ ਉਸ ਤੋਂ ਬਾਅਦ ਜਦੋਂ ਅਸੀਂ ਕੰਮ ਕਰਕੇ ਨਿਕਲਦੇ ਹਾਂ ਬਾਹਰ, ਉਹਨੂੰ ਕਿੰਨਾ ਟਾਈਮ ਲੱਗਾ ਵਾਪਸ ਪ੍ਰਿੰਸ ਕਮਲਜੀਤ ਬਣਨ ਦੇ ਲਈ?
ਨਹੀਂ, ਉਵੇਂ ਨਹੀਂ ਕਦੇ ਮੈਨੂੰ ਹੋਇਆ। ਮੈਨੂੰ ਕਰੈਕਟਰ 'ਚ ਇੰਟਰ ਹੋਣ ਲਈ ਟਾਈਮ ਲੱਗਦਾ।
ਓਕੇ।
ਟਾਈਮ ਮਤਲਬ ਵੀ ਵੈਸੇ ਮੈਨੂੰ ਆਦਤ ਹੈ ਵੀ ਜਦੋਂ ਕੋਈ ਫਿਲਮ ਕਰਦੇ ਜਾਓ, ਮੈਂ ਕਹਾਣੀ 'ਤੇ ਵੀ ਨਾਲ ਬੈਠਣ ਲੱਗ ਜਾਂਦਾ ਅਤੇ ਵੀ ਇਨਵੋਲਵ ਹੋ ਜਾਈਦਾ ਨਾਲ, ਅਤੇ ਕਰਦੇ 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 ਜਦੋਂ ਤੱਕ ਸ਼ੂਟ ਸ਼ੁਰੂ ਹੋਣਾ ਹੁੰਦਾ ਤਾਂ ਉਦੋਂ ਤੱਕ ਉਹ ਕਰੈਕਟਰ ਤਾਂ ਮੈਂ ਸਮਝ ਚੁੱਕਿਆ ਹੁੰਦਾ ਸਾਰਾ, ਵੀ ਮੇਰੇ ਅੰਦਰ ਜਿਹੜਾ ਕਲਾਕਾਰ ਬੈਠਾ ਉਹਨੂੰ ਉਹ ਕਰੈਕਟਰ ਦੀ ਸਮਝ ਆ ਚੁੱਕੀ ਹੁੰਦੀ ਹੈ, ਅਤੇ ਫਿਰ ਜ਼ੋਰ ਤਾਂ ਲੱਗਦਾ ਹੀ ਨਹੀਂ, ਫਿਰ ਉਹ ਉਵੇਂ ਹੀ ਹੋਈ ਜਾਂਦਾ ਰਹਿੰਦਾ।
ਹੂੰ। ਓਕੇ। ਹੂੰ।
ਅਤੇ ਜਦੋਂ ਉਹ ਸ਼ੂਟ ਖਤਮ ਹੋ ਗਿਆ ਬਸ ਫਿਰ ਉਹ ਕੋਈ ਐਂ ਹੈ ਨਹੀਂ ਗਾ ਵੀ ਫਿਰ ਉਹਦੇ 'ਚੋਂ ਔਖਾ ਹੋ ਜਾਂਦਾ ਨਿਕਲਣਾ ਜਾਂ ਉਵੇਂ।
ਓਕੇ। ਸੋ ਪ੍ਰਿੰਸ ਜੀ, ਬਹੁਤ ਸਾਰੀਆਂ ਫਿਲਮਾਂ ਹੈ ਨਾ ਤੁਸੀਂ ਕੀਤੀਆਂ ਨੇ, ਬੜੇ ਕਿਰਦਾਰ ਤੁਹਾਡੇ ਦੇਖੇ ਨੇ, ਚੇਤਾ ਸਿੰਘ, ਵਾਰਨਿੰਗ ਵਰਗੀਆਂ ਫਿਲਮਾਂ ਨੇ ਤੁਹਾਡੇ ਕੈਰੈਕਟਰਸ ਨੇ ਛਾਪ ਛੱਡੀ, ਜਿਸ ਤੋਂ ਬਾਅਦ ਹੈ ਨਾ ਗਿੱਪੀ ਨੂੰ ਵੀ ਲੱਗਾ ਕਿ ਨਹੀਂ ਯਾਰ, ਇਸ ਬੰਦੇ ਤੋਂ ਕੰਮ ਲੈਣਾ ਤੇ ਮਤਲਬ ਕਿਉਂਕਿ ਹੀ is a versatile, ਪਹਿਚਾਨ ਉਹਨਾਂ ਨੂੰ ਹੋ ਗਈ ਕਿ ਇਹ ਕਰ ਸਕਦੇ ਨੇ। ਸੋ ਉਹ ਵਾਲਾ ਟਾਈਮ ਮੈਂ ਜ਼ਰੂਰ ਜਾਣਨਾ ਚਾਹੂੰਗੀ ਜਦੋਂ ਤੁਹਾਡੇ ਕੈਰੈਕਟਰ ਦੀ ਤੁਹਾਡੀ ਪਹਿਚਾਣ ਹੁੰਦੀ ਹੈ, ਹੈ ਨਾ, ਗਿੱਪੀ ਨੂੰ ਕਿ ਪ੍ਰਿੰਸ ਕਮਲਜੀਤ ਤਾਂ ਇਹ ਸੀ, ਇਹਨੂੰ ਇੰਨਾ ਟਾਈਮ ਕਿਉਂ ਲੱਗ ਗਿਆ ਇੱਥੇ ਤੱਕ ਪਹੁੰਚਣ ਦੇ ਲਈ? ਕਿਉਂਕਿ ਬੰਬੇ ਪ੍ਰਮੋਸ਼ਨਸ ਦੇ ਵਿੱਚ ਵੀ ਅਸੀਂ ਦੇਖਿਆ ਹੈ ਨਾ ਤੁਹਾਡੀ ਕਿਆ ਪਰਸਨੈਲਿਟੀ ਸੀ, ਕਿੰਨੇ ਤੁਸੀਂ ਕੌਨਫੀਡੈਂਸ ਦੇ ਨਾਲ ਹਿੰਦੀ ਪੰਜਾਬੀ ਮਿਕਸ ਬੋਲ ਰਹੇ ਸੀ।
ਹਾਂਜੀ ਹਾਂਜੀ। ਉਹ ਅਸਲ 'ਚ ਮੈਂ ਬਾਈ ਜੀ ਨਾਲ ਕਾਫੀ ਟਾਈਮ ਤੋਂ ਆ, ਫਰਾਰ ਦੇ ਡਾਇਲੋਗ ਲਿਖਣੇ ਸੀ ਉਦੋਂ ਦਾ ਮੈਂ, ਅਤੇ ਮੈਂ ਮਿਲਦਾ ਕਰਦਾ ਸੀਗਾ, ਅਤੇ ਬਾਈ ਕਾਫੀ ਟਾਈਮ ਤੋਂ ਮੈਨੂੰ ਕਹਿੰਦੇ ਹੁੰਦੇ ਸੀ ਵੀ ਯਾਰ ਵੀ ਪਤਾ ਨਹੀਂ ਕੀ ਗੱਲ ਆ ਵੀ ਕੋਈ ਕਰੈਕਟਰ ਕਰੂਕਟਰ ਵੀ ਉਹ ਨਿਕਲਦੇ ਹੀ ਛੋਟੇ ਛੋਟੇ ਉਵੇਂ ਕਰਕੇ ਆ, ਅਤੇ ਵੀ ਮੇਰੇ ਮਨ 'ਚ ਤਾਂ ਹੈਗੀ ਆ।
ਹੂੰ
ਅਸੀਂ ਮੈਨੂੰ ਯਾਦ ਆ ਭਾਬੀ ਜੀ ਵੀ ਆਏ ਹੋਏ ਸੀ ਉਦੋਂ, ਲਾਸਟ ਡੇ ਸੀ ਸਾਡੇ ਸ਼ੂਟ ਦਾ, ਮਰ ਗਏ ਹੋਏ ਲੋਕੋ, ਉਹ 'ਚ ਵੀ ਮੇਰਾ ਛੋਟਾ ਜਿਹਾ ਕਰੈਕਟਰ ਸੀਗਾ।
ਓਕੇ।
ਅਤੇ ਉਦੋਂ ਪਹਿਲਾਂ ਮੰਜੇ ਬਿਸਤਰੇ ਹੋ ਚੁੱਕੀ ਸੀ ਸ਼ੂਟ, ਅਤੇ ਮੰਜੇ ਬਿਸਤਰੇ 'ਚ ਜਦੋਂ ਰਾਣਾ ਬਾਈ ਲਿਖਦੇ ਪਏ ਸੀ ਡਾਇਲੋਗ ਡੂਲੋਗ ਜਾਂ ਨਾਲ ਲੱਗੇ ਹੋਏ ਸੀ ਰਾਣਾ ਰਣਵੀਰ ਬਾਈ, ਅਤੇ ਉਦੋਂ ਮੇਰਾ ਉਹਦੇ 'ਚ ਰੋਲ ਰੱਖਿਆ ਹੋਇਆ ਸੀ।
ਹੂੰ
ਬਾਈ ਕਹਿੰਦੇ ਹੈਗਾ ਤੇਰਾ, ਉਹ ਚਲੋ ਕਰਦੇ ਕਰਾਉਂਦੇ ਫਿਰ ਉਹ ਮੇਰਾ ਰੋਲ ਨਹੀਂ ਰਿਹਾ। ਅਤੇ ਜਦੋਂ ਆਉਣਾ ਸੀ ਵਾਪਸ ਅਤੇ ਮਨੀਟਰ ਦੇ ਕੋਲੇ ਬਾਈ ਬੈਠੇ ਸੀ, ਮਰ ਗਏ ਲੋਕੋ, ਸਿਮਰਜੀਤ ਬਾਈ ਡਾਇਰੈਕਟ ਕਰ ਰਹੇ ਸੀ।
ਹੂੰ
ਅਤੇ ਮੈਂ ਅੰਦਰ ਗਿਆ, ਮੈਂ ਸਤਿ ਸ਼੍ਰੀ ਅਕਾਲ ਬੁਲਾਉਣ ਗਿਆ ਸੀ, ਬਾਈ ਜੀ ਖਤਮ ਹੋ ਗਿਆ ਅੱਜ ਸਾਡਾ ਨਿਬੜ ਗਿਆ ਅਤੇ ਠੀਕ ਹੈ। ਅਤੇ ਭਾਬੀ ਜੀ ਬੈਠੇ ਸੀ। ਮੈਂ ਬਾਈ ਨੂੰ ਉਦੋਂ ਕਿਹਾ, ਮੈਂ ਕਿਹਾ ਵੀ ਮੇਰਾ ਲਾਂਭਾ ਉਵੇਂ ਹੀ ਹੈ, ਵੀ ਮੈਨੂੰ ਤੁਸੀਂ ਕੁਛ ਕਿਹਾ ਸੀਗਾ ਵੀ ਮੰਜੇ ਬਿਸਤਰੇ 'ਚ ਤੇਰਾ ਨਹੀਂ ਹੋਇਆ, ਵੀ ਤੈਨੂੰ ਕੁਛ ਘੈਂਟ ਕਰਾਊਂਗਾ, ਅਤੇ ਕਹਿੰਦੇ ਉਵੇਂ ਹੀ ਹੈ ਵੀ ਜਚਾ ਕੇ ਲਾਊਂਗਾ ਤੇਰਾ ਲਾਂਭਾ ਮੈਂ। ਉਹ ਫਿਰ ਬਸ ਉਹ ਲੱਗਿਆ ਸੀ। ਬਾਈ ਤਾਂ ਬਹੁਤ ਟਾਈਮ ਦੇ ਮੈਨੂੰ ਕਹਿੰਦੇ ਹੁੰਦੇ ਸੀ ਵੀ ਯਾਰ ਕੁਛ ਕਰਨਾ, ਕੁਛ ਲੈ ਕੇ ਤੈਨੂੰ ਕਰੀਏ ਕੁਛ ਯਾਰ, ਪਤਾ ਨਹੀਂ ਕਿਉਂ ਕਹਿੰਦੇ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਕੋਈ ਗੱਲ ਤਾਂ ਹੈਗੀ ਹੈ ਵੀ ਜਿਹੜੀ ਬਾਹਰ ਨਹੀਂ ਆਉਂਦੀ ਪਈ, ਅਤੇ ਤੂੰ ਜਾਂਦਾ ਕਰਦਾ ਹੋਰ ਵੀ ਤੈਨੂੰ ਮੈਂ ਫਿਲਮਾਂ 'ਚ ਹੋਰਾਂ 'ਚ ਦੇਖਦਾ ਵੀ ਤੂੰ ਰੋਲ ਤਾਂ ਕਰਦਾ, ਪਰ ਵੀ ਵੈਸੇ ਤੈਨੂੰ ਜਦੋਂ ਮਿਲਦਾ ਉਦੋਂ ਮੈਨੂੰ ਐਂ ਲੱਗਦਾ ਹੁੰਦਾ ਯਾਰ ਵੀ ਬੰਦੇ 'ਚ ਗੱਲ ਤਾਂ ਹੈਗੀ ਆ, ਵੀ ਉਹ ਬਾਹਰ ਨਹੀਂ ਆਉਂਦੀ ਪਈ।
ਹੂੰ।
ਫਿਰ ਉਹ ਵਾਰਨਿੰਗ ਦੇ ਨਾਲ ਬਾਹਰ ਕੱਢਤੀ।
Right. ਸੋ ਕਿ ਕਿਸ ਤਰ੍ਹਾਂ ਦਾ ਲੱਗਦਾ ਹੈ ਪ੍ਰਿੰਸ ਸਰ, ਜਦੋਂ ਤੁਹਾਡੇ ਪਰਸਨੈਲਿਟੀ ਨੂੰ, ਤੁਹਾਡੇ ਟੈਲੈਂਟ ਨੂੰ ਕੋਈ ਪਹਿਚਾਨ ਲੈਂਦਾ? ਕਿਉਂਕਿ ਪਹਿਲਾਂ ਤਾਂ ਐਫਰਟਸ ਕਰੀਦੇ ਆ, ਸਟਰਗਲ ਕਰੀਦਾ ਹੈ ਕਿ ਕੋਈ ਮੁਕਾਮ ਮਿਲ ਜੇ, ਐਫਰਟਸ ਕਰੀਦੇ ਛੋਟੇ ਛੋਟੇ, ਜਿਵੇਂ ਤੁਸੀਂ ਕੈਰੈਕਟਰਸ ਕੀਤੇ, ਚਲੋ ਆਪਾਂ ਉਹ ਵੀ ਦੇਖੇ, ਬੜੇ ਪਸੰਦ ਕਰਦੇ ਹੈ ਨਾ, ਪਰ ਇੱਕ ਵਾਰਨਿੰਗ ਨੇ ਤੁਹਾਨੂੰ ਅਲੱਗ ਪਹਿਚਾਨ ਦਿੱਤੀ, ਫਿਰ ਗਿੱਪੀ ਨੇ ਤੁਹਾਡੇ ਟੈਲੈਂਟ ਨੂੰ ਪਹਿਚਾਨਿਆ, ਫਿਰ ਤੁਹਾਨੂੰ ਇੱਥੇ ਤੱਕ ਲੈ ਕੇ ਆਂਦਾ। ਉਹ ਵਾਲੀ ਮੈਂ ਜ਼ਰੂਰ ਵਾਈਬ ਔਰ ਫੀਲਿੰਗ ਜਾਣਨਾ ਚਾਹੁੰਦੀ, ਕਿਉਂਕਿ ਇੱਕ ਉਮੀਦ ਹੁੰਦੀ ਹੈ ਨਾ ਹਰ ਕਿਸੇ ਨੂੰ ਕਿ ਸਾਡੇ ਟੈਲੈਂਟ ਨੂੰ ਪਹਿਚਾਨਿਆ ਜਾਵੇ।
ਮੇਰੇ ਕੋਲੇ ਨਾ ਹਰਦੀਪ ਵੀਰੇ ਨੇ ਮੈਨੂੰ ਫੋਟੋ ਹੁਣ ਫੇਰ ਭੇਜੀ ਇੱਕ ਦਿਨ।
ਅੱਛਾ ਜੀ।
ਜਿਹੜੇ ਦਿਨ ਵਾਰਨਿੰਗ ਦੀ ਗੱਲ ਚੱਲਦੀ ਆ, ਅਸੀਂ ਸੰਧੂ ਹੁੰਦਾ ਦੇ ਸ਼ੂਟ 'ਤੇ ਸੀਗੇ, ਲਾਇਬ੍ਰੇਰੀ 'ਚ ਸ਼ੂਟ ਚੱਲੀ ਜਾਂਦਾ ਸੀ, ਰਕੇਸ਼ ਮਹਿਤਾ ਜੀ ਉਹਦੇ ਡਾਇਰੈਕਟਰ ਸੀਗੇ।
ਹੂੰ ਹੂੰ ਹੂੰ
ਉਹ ਫੋਟੋ ਭੇਜੀ, ਉਹ ਨਾ ਐਂ ਕਰਕੇ ਬਾਈ ਨੇ ਫੜੀ ਹੋਈ ਆ।
ਹੂੰ
ਬਾਈ ਨੇ ਮੈਨੂੰ ਦੱਸਿਆ ਹੀ ਨਹੀਂ ਸੀ ਵੀ ਤੈਨੂੰ ਇਹਦੇ 'ਚ ਲੈ ਲਿਆ ਜਾਂ ਐਂ ਕਰ ਲਿਆ। ਮੈਂ ਇੱਕ ਫੋਟੋ ਦਿਖਾਈ ਸੀ, ਉਹ ਫੋਟੋ ਕਹਿੰਦੇ ਭੇਜੀ ਮਾੜੀ ਜਿਹੀ ਦੇਖੀਏ। ਅਤੇ ਅਸੀਂ ਉੱਥੇ ਸੀਗੇ, ਮੈਂ ਉਹਦੇ ਡਾਇਲੋਗ ਲਿਖੇ ਸੀਗੇ ਸੰਧੂ ਹੁਣਾਂ ਦੇ, ਅਤੇ ਉਹ ਮੈਨੂੰ ਹਰਦੀਪ ਵੀਰੇ ਨੇ ਫੋਟੋ ਭੇਜੀ, ਮੈਂ ਤਾਂ ਹੈ ਨਹੀਂ ਉਹ 'ਚ, ਹਰਦੀਪ ਵੀਰਾ ਖੜ੍ਹਾ, ਕਹਿੰਦਾ ਮੈਂ ਜਦੋਂ ਪੋਸਟਰ ਬਣਵਾ ਕੇ ਲਿਆਇਆ
ਹੂੰ
ਉਹ ਐਂ ਕਰਕੇ ਹੈ, ਇੱਧਰੋਂ ਫੋਟੋ ਖਿੱਚੀ ਹੋਈ ਹੈ ਅਤੇ ਪੋਸਟਰ ਨਹੀਂ ਦਿਖ ਰਿਹਾ, ਪਰ ਉਹ ਵਿੱਚ ਦੀ ਨਹੀਂ ਤੁਹਾਨੂੰ ਥੋੜ੍ਹਾ ਥੋੜ੍ਹਾ ਦਿਖਦਾ ਹੁੰਦਾ ਵੀ ਅਸੀਂ ਜਦੋਂ ਪੁੱਠੇ ਪਾਸਿਓਂ ਉੱਧਰੋਂ ਦੇਖਾਂਗੇ ਤਾਂ ਉਹ ਵਿੱਚ ਝਲਕ ਜਿਹੀ ਨਹੀਂ ਪੈਂਦੀ ਹੁੰਦੀ ਪੋਸਟਰ ਦੀ।
ਓਕੇ।
ਵੀ ਮੈਨੂੰ ਉਹ ਦੇਖ ਕੇ ਫਿਰ ਇੰਨਾ ਮਜ਼ਾ ਆਇਆ ਨਾ ਵੀ ਕਿੱਥੇ ਪੋਸਟਰ 'ਤੇ ਵੀ ਛੋਟੀ ਫੋਟੋ ਹੋਣੀ ਜਾਂ ਫੋਟੋ ਹੋਣੀ ਤਾਂ ਬਾਅਦ ਦੀ ਗੱਲ ਹੈ, ਵੀ ਕਿਤੇ ਸੋਚ ਵੀ ਨਹੀਂ ਸਕਦੇ ਸੀਗੇ ਵੀ ਯਾਰ ਵੀ ਇਕੱਲਿਆਂ ਦਾ ਪੋਸਟਰ। ਅਤੇ ਉਹ ਫੋਟੋ ਦੇਖ ਕੇ ਵੀ ਉਹ ਜਿਹੜਾ ਉਹ ਟਾਈਮ ਸੀ ਨਾ, ਮੈਨੂੰ ਜਦੋਂ ਬਾਈ ਕਹਿੰਦਾ ਪ੍ਰਿੰਸ ਉਰਾਂ, ਵੀ ਉਹ ਐਡਾ ਪੋਸਟਰ ਮੈਨੂੰ ਵਾਰਨਿੰਗ ਦਾ ਜਦੋਂ ਬਾਈ ਨੇ ਦਿਖਾਇਆ, ਕਹਿੰਦੇ ਚੱਕ ਫਿਰ, ਵੀ ਉਹ ਮਾਹੌਲ ਕੁਛ ਹੋਰ ਹੀ ਸੀ, ਕਿਉਂਕਿ ਛੋਟੇ ਹੁੰਦੇ ਸੀ ਜਾਂ TV 'ਤੇ ਫਿਲਮਾਂ ਦੇਖਦੇ ਜਾਂ ਜਦੋਂ ਮੇਰਾ ਸ਼ੋਅਰੂਮ ਸੀਗਾ ਅਤੇ ਮੈਂ ਕੋਈ ਫਿਲਮ ਨਾਨਾ ਪਾਟੇਕਰ ਸਾਹਿਬ ਦੀ ਮੈਨੂੰ ਅੱਜ ਵੀ ਯਾਦ ਆ, ਵਜੂਦ ਚੱਲੀ ਜਾਂਦੀ ਸੀ। ਉਹਦੇ 'ਚ ਨਾ ਉਹਦਾ ਪਿਓ, ਨਾਨਾ ਪਾਟੇਕਰ ਸਾਹਿਬ ਦਾ ਪਿਓ ਨਾ ਉਹਨੂੰ ਕੁੱਟਦਾ, ਉਹ ਥੀਏਟਰ ਕਰਕੇ ਅਤੇ ਟਰੋਫੀ ਜਿੱਤ ਕੇ ਲਿਆ ਹੁੰਦਾ, ਉਹ ਚੱਪਲਾਂ ਨਾਲ ਕੁੱਟਦਾ ਅਤੇ ਇਹ ਫਿਰ ਭੱਜਦੇ ਹੈ ਘਰੋਂ। ਵੀ ਉਹ ਜਿਹੜਾ ਉਹ ਮਾਹੌਲ ਸੀ ਵੀ ਉਦੋਂ ਨਾ ਉਹ ਰੋਣ ਨਿਕਲ ਜਾਂਦਾ ਸੀ ਵੀ ਯਾਰ ਆਹ ਐਕਟਿੰਗ, ਵੀ ਆਹ actor ਅਤੇ ਵੀ ਐਂ ਬਣਨਾ ਸੀਗਾ। ਅਤੇ ਪਰ ਰਹਿ ਗਏ ਵੀ ਦੁਕਾਨ ਸ਼ੋਅਰੂਮ 'ਤੇ ਹੀ ਬੈਠੇ ਰਹਿ ਗਏ ਯਾਰ। ਫਿਰ ਉਹ ਹੀਆ ਜਿਹਾ ਲੈ ਕੇ ਅੰਦਰੋਂ ਵੀ ਯਾਰ ਛੱਡਤਾ, ਜਾਣਾ ਤਾਂ ਇੱਧਰ ਸੀਗਾ। ਉਹ ਜਿਹੜਾ ਮਾਹੌਲ ਸੀ ਉਦੋਂ ਜੋ ਸੋਚਦੇ ਹੁੰਦੇ ਸੀ ਯਾਰ ਐਂ ਕਰਨਾ ਸੀ, ਉਹ ਫਿਰ ਬਾਈ ਨੇ ਪੋਸਟਰ ਦਿਖਾ ਕੇ ਉਹ ਚੀਜ਼ ਪੂਰੀ ਕੀਤੀ ਫਿਰ।
ਚੇਂਜ ਕਰਤੀ, ਕਿਆ ਬਾਤ ਹੈ, ਲਾਈਫ ਚੇਂਜਿੰਗ ਮੋਮੈਂਟ ਹੋਗਾ।
ਹਾਂ ਬਿਲਕੁਲ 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 ਬਿਲਕੁਲ। ਮੇਰੀ ਕੱਲ੍ਹ ਵੀ ਕਿਸੇ ਨਾਲ ਗੱਲ ਹੋਈ ਜਾਂਦੀ ਸੀ ਆਪਣੇ ਉਹਨਾਂ ਦਾ, ਮੈਨੂੰ ਹਾਂ ਉਹ ਗੱਲ ਚੱਲ ਪਈ ਵੀ 18 ਮਿੰਟਾਂ ਦੀ ਸੀ ਉਹ ਵਾਰਨਿੰਗ ਜਿਹੜੀ YouTube 'ਤੇ ਆਈ ਸੀ, ਵੀ ਉਹਨੇ ਚੇਂਜ ਕਰਤਾ। ਆਪਾਂ ਕਈ ਵਾਰੀ ਸੋਚਦੇ ਹਾਂ ਵੀ ਵੱਡਾ ਜਾਂ ਐਂ ਕਰਕੇ, ਵੀ ਜਦੋਂ ਕੋਈ ਚੀਜ਼ ਨੇ ਕਰਨਾ ਉਹ ਪਲੇਟਫਾਰਮ ਹੰਬਲ ਮੋਸ਼ਨ ਪਿਕਚਰ ਦਾ ਹੈ ਨਾ, ਅਤੇ ਗਿੱਪੀ ਬਾਈ ਜੀ ਦੇ ਸਪੋਰਟ ਵੀ ਉਹਨਾਂ ਨੇ ਅੱਗੇ ਲੈ ਕੇ ਆਂਦਾ ਅਤੇ ਉਹ ਗੱਲ ਹੀ ਹੋਰ ਬਣ ਗਈ।
ਡੈਸਟੀਨੀ ਚ ਬਿਲੀਵ ਕਰਦੇ?
ਬਿਲਕੁਲ ਹਾਂ, ਡੈਸਟਨੀ ਜੇ ਆਪਾਂ ਇਹਨੂੰ punjabi 'ਚ ਕਹੀਏ ਤਾਂ ਕੀ ਕਿਸਮਤ।
ਕਿਸਮਤ।
ਹਾਂ ਕਿਸਮਤ ਦੇਖੋ ਸਾਰੀਆਂ ਚੀਜ਼ਾਂ ਹੀ ਆ। ਮੈਂ ਐਵੇਂ ਤੁਹਾਨੂੰ ਕਹਾਂ ਵੀ ਆਹ ਚੀਜ਼ ਨੂੰ ਮੈਂ ਮੰਨਦਾ ਅਤੇ ਆਹ ਚੀਜ਼ ਨੂੰ ਮੈਂ ਨਹੀਂ ਮੰਨਦਾ।
ਬਾਕੀ ਐਫਰਟਸ ਮੈਨੂੰ ਲੱਗਦਾ ਆਪਣੇ ਹੁੰਦੇ ਨੇ, ਹੈ ਨਾ, ਮਿਹਨਤ ਆਪਣੀ ਹੁੰਦੀ ਹੈ।
ਆਪਣੇ ਹਾਂ ਮਿਹਨਤ ਤਾਂ ਆਪਾਂ ਨੂੰ ਆਪ ਨੂੰ ਹੀ ਕਰਨੀ ਪੈਣੀ ਆ, ਹੁੰਦੀਆਂ ਸਾਰੀਆਂ ਚੀਜ਼ਾਂ ਹੀ ਆ।
ਰਾਈਟ।
ਮੰਨ ਲਓ ਤਾਂ ਰੱਬ ਹੈਗਾ, ਨਹੀਂ ਮੰਨਦੇ ਤਾਂ ਰੱਬ ਹੈ ਨਹੀਂ, ਹੈ ਨਾ। ਪਰ ਵੀ ਮੈਂ ਮੰਨਣ ਵਾਲਾ ਬੰਦਾ, ਮੈਂ ਤਾਂ ਰੱਬ ਨੂੰ ਮੰਨਣ ਵਾਲਾ ਬੰਦਾ।
ਮੈਨੂੰ ਲੱਗਦਾ ਸ਼ਾਇਦ ਤੁਸੀਂ ਇੱਥੇ ਬੈਠੇ ਹੋ, ਪਰਮਾਤਮਾ 'ਚ ਵਿਸ਼ਵਾਸ ਬਹੁਤ ਜ਼ਰੂਰੀ ਹੈ, ਹੈ ਨਾ?
ਹਾਂ, ਬਿਲਕੁਲ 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 ਬਿਲਕੁਲ। ਅਤੇ ਪਰਮਾਤਮਾ 'ਚ ਤੁਹਾਨੂੰ ਔਰ ਤੁਸੀਂ ਜਿਹੜੇ ਤੁਹਾਡੇ ਬਜ਼ੁਰਗਾਂ ਨੇ, ਤੁਹਾਡੇ ਵੱਡਿਆਂ ਨੇ, ਜੋ ਸਾਡੇ ਹੁਣ ਮੈਂ ਸ਼ੁਰੂ ਤੋਂ ਹੀ ਦੇਖਦਾ ਹੁੰਦਾ ਵੀ ਸਾਡੇ ਪਾਠ ਸੁਬਾਹ ਸ਼ਾਮ ਹੁੰਦਾ ਸੀਗਾ, ਹੈ ਨਾ। ਅਤੇ ਮੇਰੇ ਬ੍ਰਦਰ, ਮੇਰੇ ਭਾਬੀ ਜੀ, ਮੇਰੇ ਡੈਡੀ, ਮੇਰੇ ਮੰਮੀ, ਮੇਰੀ ਸਿਸਟਰ, ਸਾਰੇ ਜਣੇ ਤਕਰੀਬਨ ਹੀ ਵੀ ਮੇਰੇ ਦਾਦਾ ਜੀ, ਫਿਰ ਮੇਰੇ, ਮੈਂ ਤਾਂ ਨਹੀਂ ਦੇਖੇ ਮੇਰੇ ਪੜਦਾਦਾ ਜੀ, ਪਰ ਵੱਡੇ ਬਾਈ ਦੱਸਦੇ ਹੁੰਦੇ ਵੀ ਉਹ ਵੀ ਬਹੁਤ ਪਾਠ ਕਰਦੇ ਸੀਗੇ। ਸਵੇਰੇ 3, 3:15 ਉੱਠ ਕੇ ਬਾਹਰ ਅੰਦਰ ਜਾ ਕੇ ਨਹਾ ਕੇ ਉਹ ਤੋਂ ਬਾਅਦ ਉਹਨਾਂ ਨੇ 4 ਵਜੇ ਨੂੰ ਪਾਠ 'ਤੇ ਬਹਿ ਜਾਣਾ। ਸੋ ਉਹ ਉਵੇਂ ਕਰਕੇ ਆ, ਅਤੇ ਜਿੰਨਾ ਕੁਛ ਮਿਲਦਾ ਕਰਦਾ ਹੈ ਤਾਂ ਫਿਰ ਵਾਹਿਗੁਰੂ ਤਾਂ ਹੈ ਨਾ।
ਬਿਲਕੁਲ ਬਿਲਕੁਲ।
ਹਾਂ।
ਸੋ ਵਾਹਿਗੁਰੂ ਦਾ ਜ਼ਿਕਰ ਚੱਲ ਰਿਹਾ ਹੈ ਨਾ, ਪਰਮਾਤਮਾ ਦੀ ਗੱਲ ਚੱਲ ਰਹੀ ਤਾਂ ਅਰਦਾਸ ਸਰਬੱਤ ਦੇ ਭਲੇ ਦੀ ਆਪਾਂ ਦੇਖਣੀ ਹੈ ਹੁਣ ਸਾਰਿਆਂ ਨੇ ਮਿਲ ਕੇ। ਸੋ ਇਸ ਫਿਲਮ ਤੋਂ ਵੀ ਤੁਸੀਂ ਬਹੁਤ ਕੁਝ ਸਿੱਖਿਆ ਹੋਊਗਾ, ਹੈ ਨਾ? ਚੇਂਜਿਸ ਆਏ ਹੋਣਗੇ ਤੁਹਾਡੀ ਲਾਈਫ 'ਚ ਵੀ, ਕਿਉਂਕਿ ਫਿਲਮ ਬਣਦੀ ਤੁਸੀਂ ਪੂਰੀ ਦੇਖੀ, ਉਹ ਯਾਤਰਾ ਦਿਖਾਈ ਤੁਸੀਂ, ਜਿਹੜੇ ਲੋਕ ਵਿਸ਼ਵਾਸ ਕਰਦੇ ਆ ਪਰਮਾਤਮਾ 'ਚ, ਹੈ ਨਾ, ਇੰਨੀ ਦੂਰ ਦੂਰ ਤੱਕ ਆਪਣੀਆਂ ਮਨੋਕਾਮਨਾਵਾਂ ਲੈ ਕੇ ਜਾਂਦੇ ਨੇ। ਸੋ ਇਹ ਚੀਜ਼ਾਂ ਦਾ ਵੀ ਤੁਸੀਂ ਐਕਸਪੀਰੀਅੰਸ ਹੁਣ ਮੈਨੂੰ ਲੱਗਦਾ ਕਿ ਲਾਈਵਲੀ ਕਰ ਲਿਆ।
ਹਾਂ, ਮੈਂ ਸੁਣਦਾ ਹੁੰਦਾ ਸੀ ਜਾਂ ਗੱਲ ਕਰਦੇ ਹੁੰਦੇ ਸੀ ਵੀ ਜਿਹੜਾ ਇੱਕ ਸਿੱਖ ਹੈ, ਸਿੱਖ ਪਰਿਵਾਰ 'ਚੋਂ ਆ, ਵੀ ਉਹਨੂੰ ਸ਼੍ਰੀ ਹਜ਼ੂਰ ਸਾਹਿਬ ਵੀ ਇੰਨੇ ਸਾਲਾਂ ਦੀ ਉਮਰ ਤੋਂ ਪਹਿਲਾਂ ਜਾ ਕੇ ਆਉਣਾ ਚਾਹੀਦਾ।
ਓਕੇ।
ਅਤੇ ਕਦੇ ਐਂ ਸਬੱਬ ਬਣਿਆ ਨਹੀਂ ਮੇਰਾ ਵੀ ਸ਼ੂਟਿੰਗ ਜਾਂ ਉਵੇਂ ਕਰਕੇ ਹੁੰਦਾ ਵੀ ਕਦੇ ਮੇਰੇ ਤੋਂ ਨਾ ਹੀ ਸਪੈਸ਼ਲ ਮੇਰੇ ਤੋਂ ਐਂ ਕਦੇ ਹੋਇਆ ਵੀ ਚਲੋ ਯਾਰ ਸ਼ਿਮਲੇ ਘੁੰਮਣ ਚੱਲੀਏ ਜਾਂ ਐਂ ਚੱਲੀਏ, ਵੀ ਜਿਹੜਾ ਇੱਕ ਟੂਰ ਟਾਈਪ ਹੁੰਦਾ ਉੱਦਾਂ ਦਾ ਬਣਿਆ ਨਹੀਂ, ਕਿਉਂਕਿ ਪਹਿਲਾਂ ਦੁਕਾਨ ਕਰਦਾ ਸੀਗਾ ਅਤੇ ਉਹਦੇ 'ਚ ਤਾਂ ਟਾਈਮ ਨਿਕਲ, ਉਹਦੇ 'ਚ ਤਾਂ ਮੈਨੂੰ ਲੱਗਦਾ ਮੈਂ 12 ਸਾਲ ਕੀਤੀ ਆ ਅਤੇ 10 ਸਾਲ ਤਾਂ ਮੈਨੂੰ ਲੱਗਦਾ ਮੈਂ ਕਦੇ ਮਾਸੀ ਵਰਗਿਆਂ ਕੋਲ ਵੀ ਨਹੀਂ ਗਿਆ।
ਓਕੇ।
ਹਾਂ, ਵੀ ਨਿਕਲਿਆ ਹੀ ਨਹੀਂ ਜਾਂਦਾ, ਸਵੇਰੇ ਸ਼ਾਮ ਉੱਧਰ ਉਹ 99 ਦੇ ਗੇੜ 'ਚ ਪੈ ਜਾਂਦਾ ਬੰਦਾ, ਵੀ ਕਿਤੇ ਰੁਪਈਆ 100 'ਚੋਂ ਘੱਟ ਗਿਆ ਅਤੇ ਕਿਤੇ ਵੱਧ ਗਿਆ, ਉੱਧਰ ਲੱਗਿਆ ਰਹਿੰਦਾ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਅਤੇ ਇਹਦੇ 'ਚ ਜਿਹੜਾ ਹੁਣ ਵੀ ਉਹ ਵਾਹਿਗੁਰੂ ਨੇ ਐਸੀ ਉਹ ਕੀਤੀ ਮੈਨੂੰ ਨਾ ਵੀ ਮੇਰੀ ਲਾਈਨ ਦੇ ਰਾਹੀਂ ਮੈਨੂੰ, ਇਹਦੇ ਰਾਹੀਂ ਮੈਨੂੰ ਸਾਰਾ ਕੁਛ ਮਿਲਦਾ ਰਹਿੰਦਾ, ਵੀ ਜਿੰਨੀਆਂ ਵੀ ਚੀਜ਼ਾਂ ਘੁੰਮਣ ਘੁਮਾਉਣ ਵੀ ਕਦੇ ਕੈਨੇਡਾ, ਕਦੇ ਆਸਟ੍ਰੇਲੀਆ, ਕਦੇ ਉੱਧਰ, ਵੀ ਉਹ ਜਿਹੜਾ ਮੈਂ ਕਦੇ ਉਵੇਂ ਨਹੀਂ ਗਿਆ ਸੀ, ਉਹ ਫਿਰ ਮੇਰੀ ਲਾਈਨ ਰਾਹੀਂ ਜਾ ਰਿਹਾ ਮੈਂ। ਅਤੇ ਇੱਧਰ ਮਨ 'ਚ ਮੇਰੇ ਬੜਾ ਹੁੰਦਾ ਸੀ ਵੀ ਯਾਰ ਹਜ਼ੂਰ ਸਾਹਿਬ ਵੀ ਬੰਦਾ ਉਵੇਂ ਹੀ ਫਿਲਮ 'ਚ ਡਾਇਲੋਗ ਵੀ ਹੈ ਵੀ ਜਦੋਂ ਸੁੱਖਿਆ ਸੀ ਉਹ ਉਦੋਂ ਕਹਿੰਦੇ ਕੰਮ ਤੋਂ ਵਿਹਲ ਨਹੀਂ ਮਿਲੀ, ਅਤੇ ਉਹ ਅਸੀਂ ਆਪਦੇ ਕੰਮਾਂ ਕਾਰਾਂ 'ਚ ਭੱਜੇ ਫਿਰਦੇ ਨੇ, ਪਰ ਵਾਹਿਗੁਰੂ ਨੇ ਕੰਨ 'ਤੇ ਲਫੇੜਾ ਮਾਰ ਕੇ ਲੈ ਕੇ ਗਏ ਆ ਵੀ ਚੱਲ ਕਰਾਂ ਉੱਥੇ ਜਾ ਕੇ ਮੱਥਾ ਟੇਕ ਕੇ ਅਸੀਂ ਰਹਿ ਕੇ ਆਏ ਹਾਂ ਇੰਨੇ ਦਿਨ, ਸਕੂਨ ਹੀ ਵੱਖਰਾ, ਉੱਥੇ ਬੈਠੇ ਰਹਿੰਦੇ ਸੀ ਜਾ ਕੇ ਅਸੀਂ ਸੇਵਾ ਕਰਨ ਲੱਗ ਜਾਂਦੇ ਸੀ।
ਆਪਣਾ ਰੂਪੀ ਭੈਣ ਜੀ ਅਤੇ ਬੋਲੀ, ਇਹ ਤਾਂ ਸਵੇਰੇ ਸਦਿਆਂ ਉੱਠ ਕੇ ਵੀ ਜਾ ਕੇ ਉੱਥੇ ਸੇਵਾ ਕਰਕੇ ਆਉਂਦੇ ਸੀ।
ਓਕੇ।
ਹਾਂ
ਸੋ ਇਹ ਵੀ ਤੁਹਾਡੀ ਲਾਈਫ ਦਾ ਬੜਾ ਅਲੱਗ ਜਿਹਾ ਐਕਸਪੀਰੀਅੰਸ ਹੈ ਨਾ?
ਬਿਲਕੁਲ, ਬੜਾ ਇਹ ਕਰੈਕਟਰ ਹੀ ਵੀ ਮੈਂ ਪਹਿਲਾਂ ਮੈਂ ਸੋਚਦਾ ਹੁੰਦਾ ਸੀ ਵੀ ਯਾਰ ਬਸ ਠੀਕ ਹੈ, ਵੀ ਸੰਤੁਸ਼ਟੀ ਨਹੀਂ ਹੋਣੀ, ਵੀ ਲੱਗੇ ਰਹਿਣਾ, ਵੀ ਉਹ ਹਜੇ ਕਰੈਕਟਰ ਹੁੰਦਾ। ਇੱਕ ਹੁੰਦਾ ਨਹੀਂ ਵੀ ਤੁਹਾਨੂੰ ਇੱਕ ਪਾਸਿਓਂ ਖਾਲੀ ਕਰ ਦਿੰਦਾ, ਵੀ ਇਮੋਸ਼ਨਲ ਵਾਲੇ ਪਾਸਿਓਂ ਤਾਂ ਮੇਰੀ ਪੀਕ ਹੋ ਗਈ, ਵੀ ਇਹ ਤੋਂ ਬਾਅਦ ਮੇਰੇ ਖਿਆਲ 'ਚ ਨਹੀਂ ਵੀ ਮੈਂ ਕੋਈ ਕਰੈਕਟਰ ਇਹ ਇਸ ਕਿਸਮ ਦਾ ਕਰ ਪਾਊਂਗਾ।
ਅਰਦਾਸ ਨੇ ਨਾ ਐਕਚੁਅਲੀ ਸਭ ਨੂੰ ਹੀ ਚੇਂਜ ਕਰ ਦਿੱਤਾ ਹੈ। ਅਸੀਂ ਤੁਹਾਡੀਆਂ ਪ੍ਰਮੋਸ਼ਨਸ ਹੈ ਨਾ ਬੰਬੇ ਵਾਲੀਆਂ ਦੇਖੀਆਂ ਨੇ, ਉਹਦੇ 'ਚ ਵੀ ਹਰ ਕਿਸੇ ਦੀ ਜ਼ੁਬਾਨ 'ਤੇ ਇਹੀ ਆ ਕਿ ਪਹਿਲਾਂ ਕੋਈ ਐਕਸੈਪਟ ਨਹੀਂ ਕਰ ਰਿਹਾ ਸੀ ਸਕ੍ਰਿਪਟ ਨੂੰ, ਅਰਦਾਸ ਦੀ ਨੂੰ।
ਜੀ
ਪਹਿਲੀ ਜਦੋਂ ਆਈ 2018 'ਚ ਸ਼ਾਇਦ ਹੈ ਨਾ, ਉਹਨੂੰ ਐਕਸੈਪਟ ਨਹੀਂ ਕਰ ਰਿਹਾ ਸੀ, ਕਿਸੇ ਡਾਇਰੈਕਟਰ ਨੇ ਹੱਥ ਨਹੀਂ ਪਾਇਆ, ਕਿਸੇ ਪ੍ਰੋਡਿਊਸਰ ਨੇ ਹੱਥ ਨਹੀਂ ਪਾਇਆ।
ਹਾਂ
ਫਿਰ ਗਿੱਪੀ ਨੇ ਖੁਦ ਹੀ ਪ੍ਰੋਡਿਊਸ ਕੀਤੀ, ਖੁਦ ਹੀ ਡਾਇਰੈਕਟ ਕੀਤੀ, ਖੁਦ ਹੀ ਲਿਖੀ। ਪਤਾ ਹੀ ਨਹੀਂ ਸੀਗਾ ਕਿ ਇਹ ਫਿਲਮ ਜਿਹੜੀ ਆ ਇੰਨੀ ਜ਼ਿਆਦਾ ਹੈ ਨਾ, ਹਰ ਕਿਸੇ ਦੇ ਦਿਲਾਂ 'ਚ ਉਹਨੂੰ ਇੰਤਜ਼ਾਰ ਰਹਿੰਦਾ ਅਰਦਾਸ ਦਾ। ਸੋ ਜਿਹੜੇ ਇਹ ਸਾਰੇ ਕੈਰੈਕਟਰਸ ਆਪਾਂ ਪੋਸਟਰਸ 'ਤੇ ਵੀ ਦੇਖ ਰਹੇ ਹਾਂ ਹੈ ਨਾ, ਮੈਂ ਕਹਿੰਦੀ ਹਾਂ ਵੀ ਪਰਮਾਤਮਾ ਦਾ ਰੂਪ ਹੈ ਜਿਹੜੇ ਫਿਲਮ ਦਾ ਹਿੱਸਾ ਬਣੇ ਆ।
ਬਿਲਕੁਲ ਬਿਲਕੁਲ। ਵਾਹਿਗੁਰੂ, ਦੇਖੋ ਬੰਦਾ ਜਿਹੜਾ ਨਾ ਇਨਸਾਨ ਹੈ, ਉਹ ਚੰਗੇ ਕਰਮ ਕਰਦਾ, ਚੰਗੀਆਂ ਚੀਜ਼ਾਂ ਕਰਦਾ ਅਤੇ ਵਾਹਿਗੁਰੂ ਹੱਥ ਦੇ ਕੇ ਰੱਖਦਾ। ਜਦੋਂ ਤੁਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਕੋਸ਼ਿਸ਼ ਇਹੀ ਹੁੰਦੀ ਹੈ ਵੀ ਯਾਰ ਕਿਸੇ ਦਾ ਮਾੜਾ ਨਾ ਹੋਵੇ ਬਸ, ਹੈ ਨਾ, ਚੰਗਾ ਹੀ ਹੋਵੇ, ਅਤੇ ਫਿਰ ਵਾਹਿਗੁਰੂ ਵੀ ਹੱਥ ਦੇ ਕੇ ਰੱਖਦਾ, ਉਹ ਬਖਸ਼ਿਸ਼ ਤਾਂ ਕਰਦਾ ਹੀ ਹੈ ਵੀ ਬੰਦੇ ਵੀ ਠੀਕ ਹੈ, ਜਿਹਨੂੰ ਆਪਾਂ ਕਹਿ ਦਿੰਦੇ ਵੀ ਚੰਗੇ ਕਰਮ ਕਰੋ।
ਰਾਈਟ। ਸੋ ਉੱਥੇ ਇੱਕ ਚੀਜ਼ ਹੋਰ ਬੜੀ ਦਿਲਚਸਪ ਦੇਖੀ ਜਿਹੜੀ ਹੈ ਨਾ ਤੁਹਾਡੀ ਹਿੰਦੀ ਪੰਜਾਬੀ ਮਿਕਸ, ਤੁਸੀਂ ਜਿਹੜੀ ਉੱਥੇ ਬੋਲ ਰਹੇ ਸੀ, ਮਤਲਬ ਮੈਂ ਤੁਹਾਨੂੰ ਦੱਸਦੀ ਹਾਂ ਪ੍ਰਿੰਸ ਜੀ, ਉੱਥੇ ਨਾ
ਅੱਛਾ, ਉਹ ਸਿਰਫ ਉੱਥੇ ਹਿੰਦੀ ਬੋਲਣ ਦਾ ਮੇਰਾ ਮਤਲਬ ਇਹ ਸੀਗਾ ਵੀ ਹਾਂ, ਜਿਹੜੇ ਲਹਿਰੇ ਜਿਹਦੀ ਮੈਂ ਗੱਲ ਕਰਦਾ ਸੀ ਨਾ, ਉਹ ਹੁਣ ਉਹ ਪੇਜ ਚੱਲਦਾ ਤਾਂ ਆਪਣੇ ਪੰਜਾਬ 'ਚ ਬਾਹਲਾ ਕਿਸੇ ਨੇ ਧਿਆਨ ਨਹੀਂ ਦਿੱਤਾ ਹੋਣਾ, ਔਰ ਬੰਬੇ 'ਚ ਜੇ ਮੈਂ ਉਹ ਹਿੰਦੀ 'ਚ ਗੱਲ ਨਾ ਕਰਦਾ ਤਾਂ ਉੱਥੇ ਸਾਰੇ ਜਿੰਨੇ ਬੈਠੇ ਸੀ ਅੱਧੋਂ ਜ਼ਿਆਦਾ ਨੂੰ ਸਮਝ ਨਹੀਂ ਆਉਣੀ ਸੀ, ਕਿਉਂਕਿ ਮੈਂ ਠੇਠ ਬਹੁਤ ਬੋਲਦਾ, ਪੰਜਾਬੀ ਠੇਠ ਜ਼ਿਆਦਾ ਬੋਲਦਾ।
ਕੁਝ ਪੁਆਇੰਟਸ ਹਾਈਲਾਈਟ ਕੀਤੇ ਤੁਸੀਂ ਹਿੰਦੀ 'ਚ। ਹਾਂਜੀ ਹਾਂਜੀ। ਨਹੀਂ ਆਉਣੀ ਸੀ।
ਕੁਛ ਉੱਥੇ ਸੀਗੇ ਜਿਹਨੇ ਪੰਜਾਬੀ ਮੇਰੀ ਸਮਝ ਹੀ ਜਾਂਦੇ ਸੀ, ਹਾਂ, ਪਰ ਮੈਂ ਕੁਛ ਕੁ ਜਾਣੇ ਸੀਗੇ ਜਿਨ੍ਹਾਂ ਨੂੰ ਮੈਂ ਉਹ ਚਾਹੁੰਦਾ ਸੀ।
ਬਿਲਕੁਲ ਸਹੀ ਗੱਲ, ਰਾਈਟ।
ਫਿਰ ਜਿਵੇਂ ਰੋਹਿਤ ਸ਼ੈਟੀ ਜੀ ਬੈਠੇ ਸੀਗੇ, ਵੀ ਉਹ ਗੱਲ ਜੇ ਮੈਂ ਹਿੰਦੀ 'ਚ ਨਹੀਂ ਕਰਦਾ ਤਾਂ ਫਿਰ ਉਹਨਾਂ ਨੂੰ ਪਤਾ ਗੱਲ ਉਹ ਆਉਣੀ ਨਹੀਂ ਪਕੜ 'ਚ, ਹੈ ਨਾ। ਉਹ ਤਾਂ ਪ੍ਰੋਪਰ ਹਿੰਦੀ ਵਾਲੇ ਬੰਦੇ ਹੈ ਨਾ, ਅਤੇ ਉਹ ਹਿੰਦੀ ਪੰਜਾਬੀ ਵਾਲਾ ਤਾਂ ਕਰਕੇ ਹੀ ਰਿਹਾ ਉਹ ਮਿਕਸ ਜਾ, ਪੰਜਾਬੀ ਬੋਲੇ ਬਿਨਾਂ ਤਾਂ ਰਿਹਾ ਨਹੀਂ ਜਾਂਦਾ।
ਨਹੀਂ ਨਹੀਂ, that was good, that was good, that was good. ਮੈਂ ਕਹਿੰਦੀ ਤੁਸੀਂ ਸ਼ੁਰੂਆਤ ਹੀ ਪੰਜਾਬੀ 'ਚ ਕੀਤੀ, ਉਹ ਸਭ ਤੋਂ ਬੈਸਟ ਪੁਆਇੰਟ ਸੀਗਾ।
ਹਾਂ ਹਾਂ, ਉਹ ਤਾਂ ਐਂ ਉਹ ਦੇਖੋ, ਉਹ ਤਾਂ ਮੇਰੇ ਆਪਣਾ ਐਂ ਤਾਂ ਹੁੰਦਾ ਨਹੀਂ ਹੁਣ ਕੋਈ ਸੋਚ ਕੇ। ਮੈਂ ਦੱਸਦਾ ਵੀ ਆਪਾਂ ਹੁਣ ਜੇ ਇੰਟਰਵਿਊ ਕਰਨੀ ਨਾ, ਤੇ ਮੈਂ ਕੁਛ ਵੀ ਮੈਂ ਨਹੀਂ ਸੋਚ ਕੇ ਆਇਆ ਵੀ ਆਹ ਗੱਲ ਕਰਨੀ ਐ, ਕਰਨੀ ਐ, ਕਰਨੀ।
ਓਬਵੀਅਸਲੀ,
ਨਾ ਹੀ ਉੱਥੇ ਸੀਗਾ ਵੀ ਮੈਂ ਐਂ ਕਰਕੇ। ਔਰ ਸਾਨੂੰ ਉੱਥੇ ਜਾ ਕੇ ਟਾਈਮ 'ਤੇ ਹੀ ਪਤਾ ਲੱਗਿਆ ਵੀ ਰੋਹਿਤ ਸ਼ੈਟੀ ਸਾਹਿਬ ਆ ਰਹੇ ਆ।
ਓਕੇ।
ਹਾਂ ਹਾਂ।
ਅੱਛਾ, ਇਹ ਪਲਾਨਡ ਨਹੀਂ ਸੀ ਪਹਿਲਾਂ?
ਨਹੀਂ, ਮੈਨੂੰ ਨਹੀਂ ਪਤਾ ਸੀ।
ਅੱਛਾ, ਤੁਹਾਨੂੰ ਨਹੀਂ ਪਤਾ ਸੀ।
ਮੈਨੂੰ ਤਾਂ ਇਹਦਾ ਵਿਸ਼ਾਲੀ ਦਾ, ਅਮਨ ਦਾ ਆ ਗਿਆ, ਕਹਿੰਦੇ ਚੱਲੀਏ ਭਾਜੀ, ਮੈਂ ਕਿਹਾ ਚਲੋ ਟਿਕਟ ਤੁਹਾਡੀ ਹੋ ਗਈ, ਤੁਹਾਡੇ ਨਾਲ ਘੁੱਗੀ ਭਾਜੀ ਆਉਣਗੇ, ਹੋਰ ਜਾਣੇ ਆਉਣਗੇ। ਮੈਂ ਕਿਹਾ ਜੀ ਠੀਕ ਆ। ਮਨਪ੍ਰੀਤ ਸੀਗਾ ਵੀਰਾ ਹੈ ਨਾ, ਦਾਸ ਮੀਡੀਆ ਵਾਲਾ, ਉਹ ਅਸੀਂ ਉੱਥੋਂ ਇਕੱਠੇ ਹੋਏ ਅਤੇ ਉੱਥੇ ਜਾ ਵੜੇ ਬਸ।
ਸੋ ਇੱਕ ਚੀਜ਼ ਆਪਣੇ ਪੰਜਾਬੀਆਂ ਦੀ ਬੜੀ ਖਾਸ ਹੈ ਨਾ, ਆਪਣੀ ਸਿੰਪਲੀਸਿਟੀ, ਜਿਹੜੀ ਉੱਧਰ ਦੇ ਲੋਕਾਂ ਨੇ ਬੜੀ ਪਸੰਦ ਕੀਤੀ ਹੈ। ਮਤਲਬ ਕੱਲਾ ਕੱਲਾ ਪੁਆਇੰਟ ਅਸੀਂ ਤੁਹਾਡੀ ਗੱਲ ਸੁਣੀ ਹੈ ਸਾਰਿਆਂ ਦੀ ਵੀ ਕਿਹੜੀ ਚੀਜ਼ ਨੂੰ ਉੱਥੇ ਜ਼ਿਆਦਾ ਪਸੰਦ ਕੀਤਾ ਗਿਆ, ਕਿਸ ਕਰਕੇ ਅਸੀਂ ਉੱਧਰ ਲੋਕਾਂ ਨੂੰ ਪਸੰਦ ਆਉਂਦੇ ਹਾਂ, ਹੈ ਨਾ। ਸੋ ਇਹ ਸਿੰਪਲੀਸਿਟੀ ਬਾਰੇ ਵੀ ਮੈਂ ਜ਼ਰੂਰ ਜਾਣਨਾ ਚਾਹੂੰਗੀ ਕਿ ਰੋਹਿਤ ਨਾਲ ਪਰਸਨਲੀ ਤੁਹਾਡੀ ਕੋਈ ਗੱਲ ਹੋਈ ਹੋਵੇ ਜਾਂ ਸਟੇਜ ਸ਼ੇਅਰ ਕੀਤਾ ਜਾਂ ਕਿਵੇਂ ਰਿਹਾ ਤੁਹਾਡਾ?
ਨਹੀਂ, ਵਧੀਆ ਰਿਹਾ ਵੀ ਉਹ ਦੇਖੋ ਐਡੇ ਘੈਂਟ ਬੰਦੇ, ਔਰ ਮੈਨੂੰ ਤਾਂ ਮੈਂ ਤਾਂ ਉਹਨਾਂ ਦੇ ਫਾਦਰ ਸਾਹਿਬ ਤੋਂ ਅਸੀਂ ਤਾਂ ਬੜੇ ਪ੍ਰਭਾਵ ਸੀ, ਸਾਨੂੰ ਪਤਾ ਲੱਗ ਜਾਂਦਾ ਉਹਨਾਂ ਨੂੰ।
ਜੀ।
ਵੈਸੇ ਸ਼ੈਟੀ ਦੇ ਤੌਰ 'ਤੇ ਉਹ ਲੜਾਈਆਂ ਡਿਜ਼ਾਈਨ ਵੀ ਕਰਦੇ ਹੁੰਦੇ ਸੀ ਫਿਲਮਾਂ ਦੀਆਂ, ਅਤੇ ਉਹ ਹਰੇਕ ਫਿਲਮ 'ਚ ਹੀ ਤਕਰੀਬਨ ਹੁੰਦੇ ਸੀ। ਉਹ ਚਾਕੂ ਐਂ ਕਰਕੇ ਬਟਨ ਵਾਲਾ ਖੋਲ੍ਹਣਾ ਉਹਨਾਂ ਨੇ। ਸਾਨੂੰ ਜਦੋਂ ਪਤਾ ਲੱਗ ਜਾਣਾ ਵੀ ਸ਼ੈਟੀ ਹੈਗਾ ਵੀ ਉਹਦੇ 'ਚ, ਅਤੇ ਵੀ ਸਾਨੂੰ ਤਾਂ ਹੀ ਲੈ ਵੀ ਪੱਕੀ ਲੜਾਈ ਹੋਊਗੀ, ਵੀ ਗੁੰਡਾ ਹੈਗਾ ਵਿੱਚ, ਅਤੇ ਉਵੇਂ ਹੀ ਹੁੰਦਾ ਸੀ। ਸਾਨੂੰ ਤਾਂ ਵੈਸੇ ਐਵੇਂ ਤੁਹਾਨੂੰ ਕਹਾਂ, ਜਦੋਂ ਸਾਨੂੰ ਪਤਾ ਲੱਗ ਜਾਂਦਾ ਸੀ ਅਮਰੀਸ਼ ਪੁਰੀ, ਰਣਜੀਤ ਇਹ ਹੈਗੇ ਆ, ਮਦਨਪੁਰੀ ਵਰਗੇ ਹੈਗੇ ਇਹਦੇ 'ਚ, ਵੀ ਲੈ ਵੀ ਅਜੀਤ ਵਰਗੇ, ਸੁਜੀਤ ਕੁਮਾਰ ਹੁੰਦਾ ਸੀਗਾ ਹੋਰ ਵੀ, ਇਹ ਹੈਗੇ, ਲੈ ਪੱਕੀ ਲੜਾਈ ਹੋਊ ਮਿੱਤਰੋ, ਹੈ ਨਾ। ਸੋ ਉਹ ਤਾਂ ਸਾਡੇ ਫੇਵਰੇਟ ਰਹੇ, ਔਰ ਮੈਂ ਉਹਨਾਂ ਦੀ ਤਾਂ ਆਪਾਂ ਬਹੁਤ ਰਿਗਾਰਡ ਕਰਦੇ, ਬੰਦਿਆਂ ਨੇ ਮਿਹਨਤ ਕਰਕੇ ਕਿੱਥੋਂ ਤੀਕਰ ਆਏ ਆ।
ਬਿਲਕੁਲ ਸਹੀ ਗੱਲ, ਵੈਰੀ ਰਾਈਟ। ਤੁਹਾਨੂੰ ਅਗਰ ਰੋਹਿਤ ਸ਼ੈਟੀ ਦੇ ਨਾਲ ਸਕਰੀਨ ਸ਼ੇਅਰ ਕਰਨ ਦਾ ਮੌਕਾ ਮਿਲੇ ਤੇ ਤੁਸੀਂ ਕਿਸ ਤਰ੍ਹਾਂ ਦੇ ਕਿਰਦਾਰ ਨੂੰ ਪ੍ਰੈਫਰ ਕਰੋਗੇ ਉਹਨਾਂ ਦੇ ਨਾਲ ਕਰਨਾ?
ਦੇਖੋ, ਮੈਂ ਪੱਗ ਬੰਨ੍ਹ ਕੇ ਜਿਵੇਂ ਮੈਂ ਆਏ ਹੈਗਾ ਨਾ, ਹਾਂ, ਵੀ ਜਿਵੇਂ ਮੈਂ ਉੱਥੇ ਮਿਲਿਆ, ਮੈਨੂੰ ਐਂ ਲੱਗਦਾ ਵੀ ਉਹਦੇ 'ਚ ਉਹ ਜਿਹੜੀ ਬੰਬੇ ਵਾਲੀ ਸੀ, ਬੰਬੇ ਤਾਂ ਮੈਂ ਪਹਿਲਾਂ ਵੀ ਜਾਂਦਾ ਉਹ ਕਰਦਾ, ਜਿਹੜੀ ਉੱਥੇ ਦਸਤਾਰ ਬੰਨੀ ਹੋਈ ਸੀ, ਸਾਡੇ ਸਾਰਿਆਂ ਦੇ ਬੰਨੀ ਹੋਈ ਸੀ, ਔਰ ਮੈਂ ਕਦੇ ਪ੍ਰੋਪਰ ਐਂ ਕਰਕੇ ਫਿਲਮ 'ਚ ਤਾਂ ਬੰਨ੍ਹ ਲੈਂਦਾ ਸੀ, ਐਂ ਨਹੀਂ ਬੰਨੀ ਸੀਗੀ।
ਕਿਆ ਬਾਤ ਹੈ, ਕਿਆ ਬਾਤ।
ਅਤੇ ਵੀ ਲਾਈਨ ਉੱਦਾਂ ਦੀ ਅਤੇ ਰੋਲ ਉੱਦਾਂ ਦੇ ਹੁੰਦੇ ਆ, ਵੀ ਦਸਤਾਰ ਬੰਨ੍ਹ ਕੇ ਉਹ ਰੋਲ ਨਹੀਂ ਹੋ ਸਕਦੇ। ਅਤੇ ਵੀ ਮੈਂ ਉੱਦਾਂ ਦੀ ਦਸਤਾਰ ਬੰਨ੍ਹ ਕੇ ਨਾ, ਸੁੱਖੀ ਨੂੰ ਕਹਿਣਾ ਵੀ ਇਹੋ ਜਿਹੀ ਪੱਗ ਬੰਨ੍ਹ ਕਰਾਂ, ਅਤੇ ਉੱਦਾਂ ਦਾ ਹੀ ਕਰੈਕਟਰ ਕਰਨਾ ਚਾਹੁੰਦਾ।
ਬਿਲਕੁਲ, ਕਿਉਂਕਿ ਐਮੀ ਵਿਰਕ ਵੀ ਇਹ ਕਹਿੰਦੇ ਨੇ ਹੈ ਨਾ ਅਕਸਰ ਕਿ ਦਸਤਾਰ ਸਾਨੂੰ ਉੱਥੇ ਤੱਕ ਲੈ ਕੇ ਗਈ ਹੈ, ਉੱਧਰ ਦੇ ਲੋਕਾਂ ਨਾਲ ਸਾਨੂੰ ਦਸਤਾਰ ਨੇ ਮਿਲਵਾਇਆ, ਨਾ ਕਿ ਆਪਾਂ ਲੈ ਕੇ ਗਏ ਦਸਤਾਰ ਨੂੰ ਉੱਧਰ, ਹੈ ਨਾ। ਸੋ ਅਰਦਾਸ ਦੇ ਲਈ ਜਾਂਦੇ ਜਾਂਦੇ ਕੀ ਅਪੀਲ ਕਰਨਾ ਚਾਹੁੰਦੇ?
ਅਪੀਲ ਇਹੀ ਹੈ ਵੀ 13 ਸਤੰਬਰ ਨੂੰ ਅਰਦਾਸ ਆ ਰਹੀ ਹੈ। ਜਿਵੇਂ ਤੁਸੀਂ ਵਾਰਨਿੰਗ ਅਤੇ ਪਹਿਲਾਂ ਵਾਲੀਆਂ ਹੋਰ ਜਿਹੜੀਆਂ ਫਸਟ ਸੀ, ਸੈਕਿੰਡ ਸੀ ਅਰਦਾਸ, ਉਹਨਾਂ ਨੂੰ ਪਿਆਰ ਦਿੱਤਾ, ਅਤੇ ਮੈਨੂੰ ਉਮੀਦ ਹੈ, ਉਮੀਦ ਨਹੀਂ ਬਸ ਇਹ ਵਾਅਦਾ ਹੀ ਹੈ ਵੀ ਤੁਹਾਨੂੰ ਮਜ਼ਾ ਆਊਗਾ ਫਿਲਮ ਦੇਖ ਕੇ। ਅਲੱਗ ਕਿਸਮ ਦਾ ਸਬਜੈਕਟ ਆ, ਔਰ ਤਸੱਲੀ ਕਰਾਉਣ ਵਾਲਾ ਵੀ ਤੁਸੀਂ ਪੂਰੇ ਖਾਲੀ ਹੋ ਕੇ ਨਿਕਲੋਗੇ, ਪੂਰਾ ਐਨਰਜੀ ਲੈ ਕੇ ਬਾਹਰ ਆਉਂਗੇ। ਜਿੰਨੇ ਮਨ 'ਚ ਦੁਨੀਆ ਪ੍ਰਤੀ ਇੱਧਰ ਉੱਧਰ ਗਿਲੇ ਸ਼ਿਕਵੇ, ਰਿਸ਼ਤੇਦਾਰਾਂ ਨਾਲ ਇੱਧਰ, ਉਹ ਸਾਰਾ ਕੁਛ ਬਾਹਰ ਕੱਢ ਕੇ ਹਲਕੇ ਹੋ ਕੇ ਆਉਂਗੇ ਔਰ ਪਿਆਰ ਨਾਲ ਅਤੇ ਵਾਹਿਗੁਰੂ ਦੀ ਮਿਹਰ ਨਾਲ ਤੁਸੀਂ ਅੰਦਰੋਂ ਭਰ ਕੇ ਨਿਕਲੋਗੇ।
Thank you so much, Prince ਜੀ। ਸੋ ਇਹ ਸੀ ਜੀ ਮੇਰੇ ਨਾਲ ਪ੍ਰਿੰਸ ਕੰਵਲਜੀਤ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਸੋ ਫਿਲਮ ਅਰਦਾਸ 13 ਸੈਪਟੈਂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਹੈ, ਤੁਸੀਂ ਜ਼ਰੂਰ ਦੇਖਣ ਜਾਣਾ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਦੀਪਕ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।